ਕਿ ਭਾਰਤੀ ਜਨਤਾ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ। ਭਾਜਪਾ ਨੂੰ ਪਿਛਲੀ ਵਾਰ ਨਾਲੋਂ ਸੀਟਾਂ ਬਹੁਤ ਘੱਟ ਕੇ ਮਿਲੀਆਂ। ਐਨਡੀਏ ਨੂੰ ਬਹੁਮਤ ਮਿਲਿਆ, ਭਾਜਪਾ ਨੂੰ ਨਹੀਂ ਮਿਲਿਆ। 2019 ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੇ ਝਾਤ ਮਾਰੋ, ਭਾਰਤੀ ਜਨਤਾ ਪਾਰਟੀ ਨੂੰ 303 ਸੀਟਾਂ ਸਿੱਧੀਆਂ ਮਿਲੀਆਂ ਸੀ। ਭਾਜਪਾ ਆਪਣੇ ਕੋਟੇ ਚੋਂ ਆਪਣੇ ਕਮਲ ਦੇ ਫੁੱਲ ਦੇ ਚੋਣ ਨਿਸ਼ਾਨ ਦੇ ਉੱਤੇ 303 ਉਮੀਦਵਾਰਾਂ ਨੂੰ ਸੰਸਦ 'ਚ ਲੈ ਗਈ ਸੀ। ਇਸ ਵਾਰ ਇਹ ਗਿਣਤੀ 250 ਵੀ ਨਹੀਂ ਹੋ ਰਹੀ। ਭਾਜਪਾ 240 42 ਦੇ ਗੇੜ 'ਚ ਫਸ ਕੇ ਰਹਿ ਗਈ। ਮੈਂ ਉਸ ਸਮੇਂ ਗੱਲ ਕਰ ਰਿਹਾ ਜਦੋਂ ਅਜੇ ਵੀ ਨਤੀਜੇ ਨਹੀਂ ਡਿਕਲੇਅਰ ਹੋਏ ਸੀ, ਪਰ ਇਹ ਸੀਟਾਂ ਸਪਸ਼ਟ ਹੁੰਦੀਆਂ ਨਜ਼ਰ ਆ ਰਹੀਆਂ ਸੀ। ਵਿਰੋਧੀ ਧਿਰ ਚੋਣ ਕਮਿਸ਼ਨ ਦੇ ਘਰ ਨੂੰ ਵੀ ਤੁਰ ਪਈ ਸੀ ਕਿ ਜਾਣਬੁੱਝ ਕੇ ਦੇਰ ਕੀਤੀ ਜਾ ਰਹੀ ਹੈ, ਨਤੀਜੇ ਲਟਕਾਏ ਜਾ ਰਹੇ ਆ, ਉਲਝਾਇਆ ਜਾ ਰਿਹਾ ਹੈ, ਇਹ ਗੈਪ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਤਾਂ ਵੀ ਭਾਜਪਾ ਆਪਣੀਆਂ ਸੀਟਾਂ ਤੇ ਆਪਣੇ ਦਮ ਤੇ ਬਹੁਮਤ। ਸੋ ਇਸ ਨੇ ਸਵਾਲ ਖੜਾ ਕੀਤਾ ਕਿ ਐਨਡੀਏ ਤਾਂ 300 ਤੋਂ ਪਾਰ ਜਾਂਦਾ ਵੀ ਨਜ਼ਰ ਨਹੀਂ ਆਇਆ, 400 ਪਾਰ ਦੀਆਂ ਗੱਲਾਂ ਸੀ। ਭਾਜਪਾ ਆਪਣੀਆਂ ਸੀਟਾਂ 270 ਤੋਂ ਪਾਰ ਦੀ ਗੱਲ ਕਰਦੀ ਸੀ ਕਿ ਭਾਜਪਾ 370 ਤੋਂ ਪਾਰ ਤੇ ਐਨਡੀਏ 400 ਤੋਂ ਪਾਰ। ਭਾਜਪਾ ਕਹਿੰਦੀ 370 ਤੋਂ ਪਾਰ ਅਸੀਂ, ਆਪ 270 ਤੋਂ ਪਾਰ ਵੀ ਨਹੀਂ, ਤੇ ਐਨਡੀਏ 400 ਤੋਂ ਪਾਰ, ਐਨਡੀਏ 300 ਤੋਂ ਪਾਰ ਵੀ ਨਹੀਂ। 290 92 ਦੇ ਹਵਾਲੇ ਨਾਲ ਉਸ ਸਮੇਂ ਲੀਡ ਕਰ ਰਹੀ ਸੀ ਜਦੋਂ ਨਤੀਜੇ ਨਹੀਂ ਡਿਕਲੇਅਰ ਕੀਤੇ ਜਾ ਰਹੇ ਸੀ। ਮੈਂ ਉਸ ਸਮੇਂ ਗੱਲ ਕਰ ਰਿਹਾ। ਚਲੋ ਜੀ, ਹਾਂ, ਐਨਡੀਏ ਕੋਲ ਬਹੁਮਤ ਹੈ ਪਰ ਭਾਜਪਾ ਕੋਲ ਨਹੀਂ ਹੈ। ਫਿਰ ਚਾਬੀ ਕਿਹਦੇ ਕੋਲ ਹੈ? ਨਤੀਸ਼ ਕੋਲ, ਚੰਦਰਬਾਬੂ ਨਾਇਡੂ ਕੋਲ? ਕੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਨੂੰ ਬਦਲ ਕੇ ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਬਣਾ ਸਕਦੀ ਹੈ? ਇਹ ਚਰਚਾ ਆਪਾਂ ਪਹਿਲਾਂ ਵੀ ਇਸ਼ਾਰਾ ਕਰਦੇ ਰਹੇ ਹਾਂ। ਸੋ ਉਸ ਪਹਿਲੂ ਦੇ ਉੱਤੇ ਇੱਕ ਨਾ ਇੱਕ ਚਰਚਾ ਅੰਦਰ ਭਾਜਪਾ ਦੇ ਅੰਦਰ, ਸੰਘ ਦੇ ਅੰਦਰ ਤੁਰ ਪਈ ਆ ਕਿ ਜੇਕਰ ਇਸ ਏਜੰਡੇ ਤੇ ਵੰਡ ਪਾਊ, ਫਿਰਕੂਵਾਦ ਹੈ, ਧਰਮ ਦੀ ਰਾਜਨੀਤੀ ਹੈ, ਮਤਲਬ ਮੰਦਰ ਮਸਜਿਦ, ਯੂਪੀ ਵਰਗੇ ਸੂਬੇ ਦੇ ਵਿੱਚ ਜਿੱਥੇ ਤੁਸੀਂ ਕਹਿੰਦੇ ਹੋ ਅਸੀਂ ਅਯੋਧਿਆ 'ਚ ਰਾਮ ਮੰਦਿਰ ਬਣਾਇਆ, ਜਿਹੜੇ ਜ਼ਿਲ੍ਹੇ 'ਚ ਅਯੋਧਿਆ ਆਉਂਦੀ ਆ ਉੱਥੋਂ ਵੀ ਭਾਜਪਾ 24,000 ਦੇ ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਸੀ ਇਸ ਸਮੇਂ ਜਦੋਂ ਮੈਂ ਰਿਕਾਰਡ ਕਰ ਰਿਹਾ ਪ੍ਰੋਗਰਾਮ, ਹੈ ਨਾ, ਸਮਾਜਵਾਦੀ ਪਾਰਟੀ ਤੋਂ। ਤੇ ਇੱਕ ਹੋਰ ਜਿੱਥੇ ਅਰੁਣ ਗੋਇਲ ਲੜ ਰਹੇ ਨੇ, ਉੱਥੇ ਅਰੁਣ ਗੋਇਲ ਵੀ ਪਿੱਛੇ ਚੱਲ ਰਹੀ ਸੀ, ਜਿਹੜੇ ਕਿਸੇ ਸਮੇਂ ਰਮਾਇਣ ਦਾ ਚਿਹਰਾ ਬਣ ਕੇ ਰਾਮ ਦਾ ਰੋਲ ਕਰਦੇ ਰਹੇ ਨੇ। ਤੇ ਯੂਪੀ ਜਿੱਥੇ ਕਹਿੰਦੇ ਜੀ ਰਾਮ ਰਾਜ ਆ ਗਿਆ, ਯੋਗੀ ਰਾਜ ਆ ਗਿਆ, ਹੈ ਬਲਡੋਜ਼ਰ ਰਾਜ ਆ ਗਿਆ, ਉੱਥੇ ਵੀ 33-34 ਸੀਟਾਂ ਤੇ ਐਨਡੀਏ ਗਰੁੱਪ ਐਨਡੀਏ ਜਾ ਰਿਹਾ ਸੀ, 40 ਤੋਂ 45 ਸੀਟਾਂ ਤੇ ਇੰਡੀਆ ਗਰੁੱਪ ਜਾ ਰਿਹਾ ਸੀ। ਸੋ ਇਹਦਾ ਮਤਲਬ ਯੂਪੀ ਵਾਲਾ ਵੀ ਟੁੱਟ ਗਿਆ ਤੇ ਭਾਜਪਾ ਦੇ ਆਪਣੇ ਬਹੁਮਤ ਵਾਲਾ ਵੀ ਟੁੱਟ ਗਿਆ। ਹੁਣ ਸਵਾਲ ਇਹ ਆ ਕਿ ਇੰਡੀਆ ਗੱਠਜੋੜ ਵੀ ਜੋੜ ਤੋੜ ਲਾ ਰਿਹਾ ਕਿ ਸ਼ਾਇਦ ਅਸੀਂ ਸਰਕਾਰ ਬਣਾ ਜਾਈਏ।
ਬੇਸ਼ੱਕ ਇੰਡੀਆ ਗੱਠਜੋੜ 230 ਪਲੱਸ ਤੇ ਖੜਾ ਹੈ, 272 ਚਾਹੀਦੀਆਂ ਹੈ ਨਾ, ਤੇ congress ਆਪ 100 ਦੇ ਗੇੜ ਤੇ ਆ ਗਈ ਹੈ ਇਸ ਵਾਰ, ਪਰ ਤਾਂ ਵੀ ਆਜ਼ਾਦ 15 18 ਹੈਗੇ ਨੇ, ਉਹਨਾਂ ਨੂੰ ਮਿਲਾ ਕੇ ਵੀ ਜੇ ਉਹ ਦੇਖਦੇ ਨੇ ਤਾਂ ਵੀ 250 ਦਾ ਗੇੜ ਬਣਦਾ। ਉਹ ਤੋਂ ਇਲਾਵਾ 20 ਚਾਹੀਦੀਆਂ, ਕਿੱਧਰੋਂ ਲਿਆਉਣੀਆਂ, ਕਿੱਥੋਂ ਕਰਨੀਆਂ, ਉਹਦੇ ਹਿਸਾਬ ਦੇ ਲਈ ਕੀ ਚੰਦਰ ਬਾਬੂ ਨਾਇਡੂ ਕੰਨੀ ਇਹ ਦੇਖਣਗੇ, ਨਤੀਸ਼ ਨੂੰ ਇਹ ਲਿਆਉਣਗੇ, ਨਤੀਸ਼ ਨੂੰ ਲਿਆ ਕੇ ਕੋਈ ਅਹੁਦਾ ਦੇਣ ਦੀ ਕੋਈ, ਪਰ ਨਤੀਸ਼ ਕਿਤੇ ਐਨਡੀਏ ਗਰੁੱਪ 'ਚ ਤਾਂ ਨਹੀਂ ਸੋਚ ਰਹੇ ਕਿ ਇੱਧਰ ਮੇਰੀ ਗੱਲ ਬਣ ਜਾਣੀ, ਮੈਂ ਇੱਧਰ ਪ੍ਰਧਾਨ ਮੰਤਰੀ ਦਾ ਚਿਹਰਾ ਬਣ ਸਕਦਾ। ਚਲੋ ਜੀ।